ਕੈਪਸੂਲ, ਸਮੈਕ, ਸਾਰਾ ਨਸ਼ਾ ਹੀ ਸਾਡੇ ਵਿਹੜੇ 'ਚ ਹੀ ਆ ਗਿਆ ਸੀਗਾ। ਅਸੀਂ ਤਾਂ ਤਾਂ ਚੱਕੀਆਂ ਡਾਂਗਾ ਵੀ ਸਾਡੇ ਅੱਗੇ ਵਾਲੇ ਜਿਹੜੇ ਬੱਚੇ ਨੇ ਨਿਆਣੇ, ਉਹਨਾਂ ਤੇ ਨਾ ਕੋਈ ਇਹੋ ਜਿਹਾ ਅਸਰ ਆਵੇ, ਅਸੀਂ ਤਾਂ ਚੱਕ
ਤਾਂ ਹੀ ਚੱਕੀਆਂ ਵੀ ਜਦੋਂ ਹੁਣ ਨਸ਼ੇੜੀ ਆਉਂਦੇ ਸੀ, ਸਾਡੇ ਕੰਧਾਂ ਵਾੜਾਂ ਨਾਲ ਖੜੇ ਰਹਿੰਦੇ, ਸਾਡੇ ਬਾਰਾਂ ਨਾਲ ਖੜਦੇ, ਕੰਮ ਕਰਕੇ ਆਉਂਦੇ ਦੋ ਵਜੇ, ਆਉਂਦਿਆਂ ਨੂੰ ਘਰੇ ਇੱਥੇ ਗਾਹ ਪਈ ਜਾਂਦਾ ਗਲੀ 'ਚ। ਅਸੀਂ ਭਾਈ ਫਿਰ ਲੜਾਈਆਂ ਕਰਦੇ ਸੀ, ਜਿਹਦੇ ਘਰ 'ਚ ਖੜਦਾ ਸੀ ਉਹੀ ਲੜਾਈ ਕਰਦੀਆਂ ਸੀ। ਫਿਰ ਸਾਰੀਆਂ ਔਰਤਾਂ ਨੇ ਉੱਤਾ ਚੱਕ ਲਿਆ, ਇੱਥੇ ਧਰਨੇ ਲਾ ਲਏ, ਵੀ ਨਾਕੇ ਲਾ ਲਏ, ਕਿਸੇ ਨੂੰ ਵੜਨ ਨਹੀਂ ਦਿੰਦੇ।
ਕੋਈ ਠੱਲ ਪਈ ਹੈ ਨਸ਼ੇ ਨੂੰ?
ਠੱਲ ਪਈ ਆ, ਪੂਰੀ ਪਈ ਆ, ਪੂਰੀ ਠੱਲ ਆ, ਹੁਣ ਨਹੀਂ ਕਿਸੇ ਨੂੰ ਅਸੀਂ ਵੜਨ ਦਿੰਦੇ। ਇੱਥੋਂ ਸਾਡਾ ਮੇਨ ਰਸਤਾ, ਇੱਥੋਂ ਅਸੀਂ ਲੰਘਣ।
ਇਕੱਠੇ ਹੋ ਕੇ ਕੀ ਕਰ
ਬਸ ਇਹੀ ਕਹਿੰਦੇ ਆ ਵੀ ਬਸ ਨਸ਼ਾ ਬੰਦ ਹੋ ਜੇ, ਸਾਡੇ ਬੱਚੇ ਵਿਚਾਰੇ ਉਹ ਹੋ ਜਾਣਗੇ ਠੀਕ। ਨਹੀਂ ਨਸ਼ਾ ਖਾ ਖਾ ਇੱਥੇ ਬੋਹੜ ਥੱਲੇ ਪਏ ਰਹਿੰਦੇ, ਕੰਮ ਤੇ ਕੋਈ ਜਾਂਦਾ ਨਹੀਂ। ਫਿਰ ਹੁਣ ਅਸੀਂ ਖਾਵਾਂਗੇ ਕੀ ਬੈਠ ਕੇ ਇੱਥੇ, ਹੈਂ? ਬੰਦੇ ਆ ਸਾਡੇ ਦਾਰੂਆਂ ਨਾਲ ਰੱਜ ਲੈਂਦੇ ਆ, ਕੋਈ ਚਿੱਟਾ ਖਾ ਲੈਂਦਾ, ਕੋਈ ਦਾਰੂ ਪੀ ਲੈਂਦਾ। ਉਹ ਜਾ ਕੇ ਪਹਿਲਾਂ ਇੱਥੇ ਲਿਟ ਜਾਂਦੇ ਆ, ਫਿਰ ਘਰੇ। ਸਾਰਾ ਹੀ ਨਸ਼ਾ ਜੀ, ਦਾਰੂ ਵੀ ਆ, ਚਿੱਟਾ ਵੀ ਆ, ਇੱਥੇ ਜੂਆ ਵੀ ਚੱਲਦਾ, ਸੱਟੇ ਵੀ ਚੱਲਦੇ ਆ, ਸਾਰਾ ਕੁਛ ਹੀ ਚੱਲਦਾ।
ਡਾਂਗਾਂ ਹੀ ਕਿਉਂ ਚੱਕੀਆਂ ਫਿਰ ਤੁਸੀਂ?
ਡਾਂਗਾ ਚੱਕੀਆਂ ਆਪਦੇ ਬੱਚਿਆਂ।
ਮੇਰੀ ਗੱਲ ਸੁਣੋ, ਜਿਹੜੇ ਹੁਣ ਵਾਲੇ ਬੱਚੇ ਹੈਗੇ ਉਹਨਾਂ ਤੇ ਕੋਈ ਭਾਰ ਨਾ ਪਵੇ ਨਸ਼ੇ ਪੱਤੇ ਦਾ। ਵੀ ਜਿਹੜੇ ਲੱਗੇ ਨੇ ਉਹ ਤਾਂ ਹੁਣ ਲੱਗੀ ਹੋਏ ਨੇਗੇ, ਉਹਨਾਂ ਨੇ ਸਾਨੂੰ ਤਪਾਤਾ। ਇੱਥੇ ਨੰਗੇ ਘਾੜੇ ਵੀ ਪਏ ਰਹਿੰਦੇ ਸੀਗੇ ਇੱਥੇ ਬੋਹੜ ਦੇ ਥੱਲੇ। ਕਿਸੇ ਦੀ ਕੋਈ ਇੱਜ਼ਤ ਦੀ ਮੁੱਲ ਨਹੀਂ ਕਰਦਾ ਸੀਗਾ ਵੀ ਇਹ ਬੁੜੀਆਂ ਫਿਰਦੀਆਂ ਨੇ, ਐ ਸੋਚਦੀ ਨਹੀਂ ਸੀਗੇ, ਡੱਕ ਕੇ ਪੈ ਜਾਂਦੇ ਸੀਗੇ। ਤੇ ਹੁਣ ਅਸੀਂ ਸਾਡੇ ਜਿਹੜੇ ਨਿੱਕੇ ਬੱਚੇ ਆ, ਅਸੀਂ ਉਹਨਾਂ ਪਿੱਛੇ ਸੁਧਾਰ ਕਰਨਾ ਵੀ ਉਹ ਨਾ ਕਿਸੇ ਇਸ ਉਸ ਤੇ ਲੱਗ ਜਾਣ।
ਕਿੱਥੋਂ ਨਸ਼ਾ ਵੇਚਣ ਆਉਂਦੇ ਸੀ ਲੋਕ ਇੱਥੇ, ਕਿੰਨਾ ਕੁ ਵਿਕਦਾ?
ਇੱਥੋਂ ਹੀ ਤੇ ਜੀ ਹੁਣ ਸਾਨੂੰ ਕਿਹੜਾ ਦੱਸ ਕੇ ਆਉਂਦੇ ਸੀਗੇ, ਇੱਥੋਂ ਹੀ ਕੋਈ ਇੱਧਰੋਂ ਕੋਈ ਇੱਧਰੋਂ, ਹੁਣ ਸਾਨੂੰ ਐਂ ਵੀ ਨਹੀਂ ਪਤਾ ਕਿ ਵੀ ਕਿੱਥੋਂ ਆਉਂਦੇ ਸੀਗੇ। ਕੈਪਸੂਲ, ਗੋਲੀਆਂ, ਆਹ ਆਪਣੀ ਸਮੈਕ, ਸਾਰਾ ਕੁਛ ਹੀ ਵਿਕਦਾ ਸੀਗਾ।
ਸਾਰਾ ਨਸ਼ਾ
ਸਾਰਾ ਨਸ਼ਾ ਹੀ ਸਾਡੇ ਵਿਹੜੇ 'ਚ ਹੀ ਆ ਗਿਆ ਸੀਗਾ। ਅਸੀਂ ਤਾਂ ਤਾਂ ਚੱਕੀਆਂ ਡਾਂਗਾ ਵੀ ਸਾਡੇ ਅੱਗੇ ਵਾਲੇ ਜਿਹੜੇ ਬੱਚੇ ਨੇ ਨਿਆਣੇ, ਉਹਨਾਂ ਤੇ ਨਾ ਕੋਈ ਇਹੋ ਜਿਹਾ ਅਸਰ ਆਵੇ, ਅਸੀਂ ਤਾਂ ਚੱਕੀਆਂ ਡਾਂਗਾ, ਨਹੀਂ ਸਾਨੂੰ ਕੋਈ ਕੋਈ ਉਹ ਸੀਗਾ।
ਕਿੰਨੇ ਤੋਂ ਕਿੰਨੇ ਰਾਖੀ ਕਰਦੇ ਹੋ ਤੁਸੀਂ ਇੱਥੇ ਬੈਠ ਕੇ?
ਅਸੀਂ ਤਾਂ ਵੀਹ ਪੱਚੀ ਜਣੇ ਹੁੰਦੇ ਆ ਜੀ ਇੱਥੇ। ਹਾਂਜੀ, ਜਦੋਂ ਕੰਮਾਂ ਤੋਂ ਆਈ ਜਾਂਦੇ ਬੈਠੀ ਜਾਂਦੇ ਆ। ਬਾਕੀ ਇਹ ਤਾਂ ਜਮੀ ਨਿੱਤੀ ਪੈਂਦੀਆਂ ਨੇ, ਦੋ ਤਿੰਨ ਬੁੜੀਆਂ ਤਾਂ ਇਹ ਤਾਂ ਨਿੱਤੀ ਪੈਂਦੀਆਂ ਨੇ, ਜਠਾਣੀਆਂ ਨੇ ਸਾਡੀਆਂ, ਇਹ ਤਾਂ ਬੀਬੀ ਹਰ ਵਕਤ ਹੀ ਇੱਥੇ ਹੀ ਹੁੰਦੀਆਂ ਨੇ ਇਹ।
ਹੁਣ ਇਹਨਾਂ ਦੀ ਪਹਿਰੇਦਾਰੀ ਦੇ ਨਾਲ ਕਿੰਨੀ ਕੁ ਠੱਲ ਪਈ ਇੱਥੇ?
ਬਹੁਤ ਪੈ ਗਈ ਜੀ, ਕੋਈ ਵੀ ਨਹੀਂ ਆਉਂਦਾ ਹੁਣ ਇੱਥੇ। ਜੇ ਊਂ ਵੀ ਕੋਈ ਆਉਂਦਾ ਤਾਂ ਉਹਦੀ ਵੀ ਟੱਕਰ ਦਿੰਦੇ ਆਂਗੇ, ਊਂ ਵੀ ਨਹੀਂ ਵੜਨ ਦਿੰਦੇ ਅਸੀਂ ਵਿਹੜੇ 'ਚ ਕਿਸੇ ਨੂੰ। ਜੇ ਕੋਈ ਬਾਹਰਲਾ ਬੰਦਾ ਆਉਂਦਾ ਵੀ ਅਸੀਂ ਜਾਣ ਪਛਾਣ ਨਹੀਂ ਹੈਗੀ, ਨਹੀਂ ਉਹਨਾਂ ਨੂੰ ਕਹਿੰਦੇ ਵੀ ਭਾਈ ਬਾਹਰ ਜਾ ਕੇ ਗੱਲ ਕਰੋ, ਵੀ ਸਾਡੇ ਵਿਹੜੇ 'ਚ ਕੋਈ ਗੱਲ ਕਰਨ ਦੀ ਮਤਲਬ ਨਹੀਂ ਤੁਹਾਡਾ ਹੈਗਾ ਗਾ।
ਵਿਕੀ ਤਾਂ ਜਾਂਦਾ, ਬਾਹਰ ਵਿਕੀ ਜਾਂਦਾ, ਸਾਰਾ ਕੁਝ ਵਿਕਦਾ, ਦਾਰੂ ਵੀ ਵਿਕਦੀ ਆ, ਚਿੱਟਾ ਵੀ ਵਿਕਦਾ।
ਵਿਕਦਾ ਤਾਂ ਹੈਗਾ ਬਾਹਰ ਵਿਕੀ ਜਾਵੇ, ਆਪਾਂ ਨੂੰ ਕੀ ਆ, ਸਾਡੇ ਵਿਹੜੇ ਦਾ ਸੁਧਾਰ ਹੋ ਜੇ ਬਸ, ਸਾਡੇ ਵਿਹੜੇ ਦਾ ਸੁਧਾਰ।
ਤੇ ਵੀ ਸਾਡੇ ਵੀ ਛੋਟੇ ਛੋਟੇ ਬੱਚੇ ਜਿਹੜੇ ਪਹਿਲਾਂ ਲੱਗ ਰਹੇ ਹੈਗੇ ਅਠਾਈ ਸਤਾਈ ਸਾਲਾਂ ਵਾਲੇ, ਵੀ ਉਹ ਹੁਣ ਬੱਚੇ ਹੋਰ ਨਾ ਵਿਗੜ ਜਾਣ ਮੂਹਰਲੇ।
ਤਾਂ ਕਰਕੇ ਅਸੀਂ ਬਹਿੰਦੇ ਆ ਇੱਥੇ ਵੀ ਸਾਡੇ ਵੀ ਛੋਟੇ ਛੋਟੇ ਬੱਚੇ ਆ, ਸਾਡੇ ਉੱਥੇ ਜਮਾ ਮੇਨ ਬਾਰ 'ਚ ਜਾ ਕੇ ਖੜ ਜਾਂਦੇ ਆ, ਚਾਰ ਖੜੇ ਹੀ ਰਹਿੰਦੇ ਸੀ ਵੀ ਮਤਲਬ ਕੋਈ ਰਾ ਡੱਕੇ ਹੋਏ ਰਾਤ ਨੂੰ ਕਈ ਵਾਰੀ ਕੋਈ ਬਾਥਰੂਮ ਕਰਨ ਲੱਗ ਜਾਂਦੇ ਆ ਉੱਥੇ ਸਾਡੇ ਕੋਲਿਆਂ ਨਾਲ। ਤਾਂ ਕਰਕੇ ਅਸੀਂ ਕਿਉਂ ਇੱਥੇ ਉਹ ਕਰਦੇ ਆਂਗੇ। ਹੋਰ ਸਾਨੂੰ ਕੋਈ ਉਹ ਨਹੀਂ, ਸਾਡੀ ਕੋਈ ਕਿਸੇ ਨਾਲ ਕੋਈ ਜਾਤੀ ਦੁਸ਼ਮਣੀ ਨਹੀਂ ਗੀ ਵੀ ਅਸੀਂ ਕਿਸੇ ਨਾਲ ਕੋਈ ਵੈਰ ਕੱਢ ਰਹੇ ਹਾਂ ਇੱਥੇ। ਬਸ ਸਾਨੂੰ ਇੰਨਾ ਹੀ ਆ ਵੀ ਸਾਡੇ ਵਿਹੜੇ 'ਚ ਕੋਈ ਨਸ਼ਾ ਨਾ ਵਿਕੇ, ਬਸ ਕੋਈ ਸਾਡੇ ਬੱਚੇ ਗਾਂਹ ਵਾਲੇ ਨਾ ਵਿਗੜਨ, ਵੀ ਜਿਹੜੇ ਹੋਰ ਸਾਡੇ ਨਵੇਂ ਬੱਚੇ ਆ ਗਏ।